ਜਾ ਕੇ ਆਪਣੀ ਰਿਪੋਰਟ ਭੇਜਤੀ ਆਪਣੇ ਹੈੱਡਕੁਆਟਰ ਨੂੰ ਕਿ ਵੀ ਓਵਰ ਕੌਨਫੀਡੈਂਸ ਹੈਵੀ ਕੈਜੂਅਲਟੀਜ਼ ਹੋਣਗੀਆਂ, ਐਕਸਪਲੇਨ ਕਰਨਾ ਮੁਸ਼ਕਲ ਹੋ ਜਾਏਗਾ। ਉਹ ਰਿਪੋਰਟ ਘੁੰਮਦੀ ਘੁਮਾਉਂਦੀ ਜਨਰਲ ਸਾਹਿਬ ਕੋਲ ਪਹੁੰਚ ਗਈ। ਤੇ ਉਹ ਸਵੇਰੇ 10-11 ਵਜੇ ਮੀਟਿੰਗ ਬੁਲਾਈ 4 ਜੂਨ ਨੂੰ ਜੀ।
4 ਜੂਨ ਨੂੰ।
ਉਹ ਕਹਿੰਦੇ ਬਾਈ ਉਸ, ਮੈਂ ਕਿਹਾ ਜੀ ਮੈਂ ਤੁਹਾਡੇ ਖਿਲਾਫ ਨਹੀਂ ਭੇਜੀ, ਮੈਂ ਪਬਲਿਕ ਪ੍ਰੈਸ ਤਾਂ ਨਹੀਂ ਤੁਹਾਨੂੰ ਕ੍ਰਿਟੀਸਾਈਜ਼ ਕੀਤਾ, ਮੈਂ ਤਾਂ ਆਪਣੇ ਸੀਨੀਅਰ ਅਫਸਰ ਨੂੰ ਇਨਫੋਰਮ ਕੀਤਾ, ਅੱਗੇ ਨੂੰ ਵੀ ਕਰਾਂਗਾ।
ਹਾਂ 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 ਹੂੰ ਹੂੰ
ਅਤੇ ਉਹ ਤੋਂ ਬਾਅਦ ਜੀ ਉੱਥੋਂ ਮੈਨੂੰ BSF ਨੇ ਇੱਕ ਮਹੀਨੇ ਦੀ ਛੁੱਟੀ ਸੈਂਕਸ਼ਨ ਭੇਜਤਾ।
ਉਸ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਜੁਆਇਨਿੰਗ ਕਦੋਂ ਹੋਈ ਤੁਹਾਡੀ ਉੱਥੇ?
ਮੈਂ ਜੀ 4 ਜੂਨ ਤੋਂ ਲੈ ਕੇ 4 ਜੁਲਾਈ ਤੱਕ ਮੈਂ ਜਾ ਕੇ ਜੁਆਇਨ ਕੀਤਾ ਅੰਮ੍ਰਿਤਸਰ, ਅਤੇ ਉਹਨਾਂ ਨੇ ਕਿਹਾ ਜੀ ਤੁਹਾਨੂੰ BSF headquarter ਨਾਲ ਅਟੈਚ ਕਰਤਾ ਦਿੱਲੀ।
ਹੂੰ ਹਾਂ
ਤੋਂ ਮੈਂ ਜੀ ਦਿੱਲੀ ਜਾ ਕੇ ਰਿਪੋਰਟ ਕਰਤੀ।
ਹਾਂ ਦਿੱਲੀ ਜਾ ਕੇ ਤੁਸੀਂ ਰਿਪੋਰਟ ਕੀਤੀ, ਫਿਰ ਉਹਨਾਂ ਨੇ ਉੱਥੇ ਜੁਆਇਨ ਕਰਾ ਲਿਆ?
ਹਾਂਜੀ, ਉੱਥੇ ਮੈਨੂੰ ਪਤਾ ਲੱਗਿਆ ਕਿਸੇ ਕੁਲੀਗ ਤੋਂ ਕਿ ਵੀ ਤੇਰੇ ਖਿਲਾਫ ਉਹ ਦੇਸ਼ ਧਰੋਹੀ ਦਾ ਮੁਕੱਦਮਾ ਬਣਾ ਕੇ ਤੈਨੂੰ ਦਫਾ 311 ਆਰਟੀਕਲ ਦੀ ਲਾ ਕੇ ਡਿਸਮਿਸ ਹੋ ਜਾਣਾ, 10-15 ਦਿਨਾਂ 'ਚ ਹੋ ਜਾਣਾ।
ਹਾਂ, ਤੁਹਾਡੇ ਮਨ ਦੇ ਵਿੱਚ ਇਹ ਗੱਲ ਆਈ ਨਹੀਂ ਕਿ ਯਾਰ ਮੈਂ ਸਿਰਫ ਇੱਕ ਸੁਜੈਸ਼ਨ ਦਿੱਤਾ, ਇਹ ਕੀਤਾ ਤੇ ਮੇਰੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਕਰੀ ਜਾਂਦੇ?
ਨਹੀਂ ਜੀ, ਉਹ ਕਿ ਆਪਣਾ ਸੁਖਮਨੀ ਸਾਹਿਬ ਦਾ ਪਾਠ ਕਰੀਦਾ ਸੀ, ਮੇਰੀ ਵਾਈਫ ਕਰਦੀ ਸੀ, ਬੱਚੇ ਕਰਦੇ ਸੀ, ਸੋ ਰੱਬ 'ਤੇ ਭਰੋਸਾ ਰੱਖਿਆ ਸੀ।
ਹਾਂ ਹੂੰ ਡਿਸਮਿਸ ਕੀਤਾ ਤੁਹਾਨੂੰ ਕਿ ਨਹੀਂ?
ਨਹੀਂ ਜੀ, ਮੇਰਾ ਇੱਕ ਫਾਈਲ ਪ੍ਰਾਈਮ ਮਿਨਿਸਟਰ ਆਫਿਸ ਪਹੁੰਚ ਗਈ।
ਹੂੰ
ਪ੍ਰਾਈਮ ਮਿਨਿਸਟਰ ਆਫਿਸ 'ਚ ਮਿਸਟਰ PC Alexander ਸੀ, ਉਹਨੇ ਮੇਰੀ ਫਾਈਲ ਸਟੱਡੀ ਕੀਤੀ ਅਤੇ ਫਿਰ ਉਹ ਮੇਰਾ ਕੇਸ ਕਲੋਜ਼ ਹੋ ਗਿਆ।
ਹਾਂਜੀ ਹਾਂ। ਹੂੰ।